यहाँ लगे हमारे 27,000 रुपये।
27,000 ਪੁਲਿਸ ਵਾਲੇ ਨੇ ਲੈ ਲਈਏ?
हाँ, तीन जन बंदों ने लिए ना।
ਉਹਦੀ ਆਪਾਂ ਵੀਡੀਓ ਬਣਾ ਲਈ ਲੁੱਕ ਕੇ, ਤੇ ਉਹ ਚੋਰ ਨੇ ਆਪਣੇ ਮੂੰਹੋਂ ਕਿਹਾ ਕਿ ਮੈਂ 27,000 ਪੁਲਿਸ ਨੂੰ ਦਿੱਤਾ, ਪੁਲਿਸ ਨੇ ਹਲਕਾ ਪਰਚਾ ਪਾਤਾ।
ਚੋਰੀ ਤਾਂ ਸਾਡੇ ਕਈ ਵਾਰੀ ਹੋ ਚੁੱਕੀ ਹੈ, ਪੰਜ ਛੇ ਵਾਰੀ ਚੋਰੀ ਹੋ ਚੁੱਕੀ, ਘਰੋਂ ਵੀ ਹੋ ਚੁੱਕੀ ਹੈ, ਤਿੰਨ ਚਾਰ ਵਾਰੀ ਤਾਂ ਅਸੀਂ ਕੈਮਰੇ 'ਚ ਫੜੀ ਹੈ ਤੇ ਰਬੜ ਲਿਖਾਈ, ਪੁਲਿਸ ਨੂੰ ਬੰਦਾ ਵੀ ਫੜਾਤਾ ਉਹਨਾਂ ਨੇ, ਦੂਜੇ ਦਿਨ ਸਵੇਰੇ ਛੱਡਤਾ ਜੀ ਉਹਨੂੰ, ਉਸੇ ਦਿਨ ਹੀ ਸਵੇਰੇ ਛੱਡਤਾ।
ਪਈ ਆ, ਚੋਰ ਦੇ ਘਰ ਵੀ ਪਤਾ ਹੈ, ਦੋਨਾਂ ਦੇ ਚੋਰਾਂ ਦੇ ਘਰ ਪਤਾ ਹੈ, ਫਿਰ ਚੋਰੀ ਕਰੀ ਜਾਂਦੇ ਨੇ ਤੇ ਪੁਲਿਸ ਵਾਲੇ ਛੱਡੀ ਜਾਂਦੇ ਨੇ। ਪੁਲਿਸ ਵਾਲੇ ਕਹਿੰਦੇ ਉਹ ਮੁੰਡੇ ਨਸ਼ਾ ਕਰਦੇ ਤਾਂ ਕਰਕੇ ਛੱਡ ਦਿੰਦੇ, ਸਾਡੇ 'ਚ ਮਰ ਨਾ ਜਾਵੇ, ਸਾਡੇ ਥਾਣੇ ਆ ਗਏ।
ਚਾਰ ਮਕਾਨ ਟੱਪ ਕੇ ਆਏ, ਕੱਲ ਨੂੰ ਕੋਈ ਜਨਾਨੀ ਦੇਖ ਲੇ ਤਾਂ ਚੋਰ ਮਾਰ ਦੇਣਗੇ। ਚਾਕੂ ਚੁੱਕੂ ਸਾਰੇ ਹੁੰਦੇ ਆ, ਕੱਲ ਨੂੰ ਕੱਲੀ ਕੱਲੀ ਜਨਾਨੀ ਹੋਵੇ ਤਾਂ ਚਾਕੂ ਮਾਰ ਦੇਣਗੇ ਆਰਾਮ ਨਾਲ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਚੋਰਾਂ ਦੀ। ਚੋਰ ਜਿਹੜੇ ਨੇ Ludhiana ਸ਼ਹਿਰ 'ਚ ਨੇ ਸਕਰੀय ਹੋ ਚੁੱਕੇ ਹੈ, ਕਿਤੇ ਨਾ ਕਿਤੇ ਪੁਲਿਸ ਨੂੰ ਉਹ ਮਾਤ ਦਿੰਦੇ ਨਜ਼ਰ ਆ ਰਹੇ ਨੇ। ਐਸਾ ਹੀ ਮਾਮਲਾ Ludhiana ਦੇ ਟਿੱਬਾ ਰੋਡ ਤੋਂ ਸਾਹਮਣੇ ਆਂਦਾ ਹੈ, ਜਿੱਥੇ ਤਲਵਾੜ ਪੀਸੀਓ ਵਾਲੀ ਗਲੀ ਦੇ ਵਿੱਚ ਕਬਾੜ ਦਾ ਕੰਮ ਕਰਦੇ ਨੇ। ਪਹਿਲੇ ਵੀ ਉਹਨਾਂ ਦੇ ਘਰੇ ਦੁਕਾਨ ਗੁਦਾਮ ਵਿੱਚ ਚੋਰੀ ਹੁੰਦੀ ਹੈ, ਲੇਕਿਨ ਚੋਰ ਜਿਹੜੇ ਨੇ ਉਹ ਆਪ ਘਰ ਚੋਰ ਫੜਦੇ ਨੇ ਤੇ ਪੁਲਿਸ ਦੇ ਹਵਾਲੇ ਕਰਦੇ ਨੇ, ਲੇਕਿਨ ਪੁਲਿਸ ਜਿਹੜੀ ਹੈ ਇੱਕ ਚੋਰ ਦੇ ਉੱਤੇ ਕਾਰਵਾਈ ਕਰਦੀ, ਲੇਕਿਨ ਦੂਸਰਾ ਛੱਡ ਦਿੰਦੀ ਹੈ। ਲੇਕਿਨ ਉਹੀ ਅੱਜ ਨੂੰ ਦੁਬਾਰਾ ਫੇਰ ਕੱਲ ਰਾਤ ਨੂੰ ਜਿਹੜੀ ਇਨਸੀਡੈਂਟ ਕੀ ਹੁੰਦਾ ਹੈ ਕਿ ਜੋ ਬੈਟਰੇ ਹੁੰਦੇ ਨੇ ਉਹ ਚੋਰ ਕੋਠੋਂ ਸੱਟਦੇ ਨੇ, ਸੱਟ ਕੇ ਦੂਜਾ ਚੋਰ ਜਿਹੜਾ ਉਹ ਚੱਕਦਾ ਵਾ, ਜੋ ਸੀਸੀਟੀਵੀ ਫੁਟੇਜ ਨਾਲ ਚੱਲ ਰਹੀ ਹੈ ਉਸ ਦੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਚੋਰ ਆਂਦਾ ਹੈ, ਕੋਠੇ ਚੜ੍ਹਦਾ ਹੈ, ਅੰਦਰ ਆਂਦਾ ਹੈ, ਫਿਰ ਅੰਦਰੋਂ ਬੈਟਰੀ ਜਿਹੜੀ ਬਾਹਰ ਸੱਟਦਾ, ਆਪਣੇ ਸਾਥੀ ਨੂੰ ਦਿੰਦਾ, ਸਾਥੀ ਬੈਟਰੀ ਚੱਕਦਾ, ਫਿਰ ਉਹ ਰਫੂ ਚੱਕਰ ਹੁੰਦਾ ਹੈ। ਦੂਸਰਾ ਚੋਰ ਜਿਹੜਾ ਅੰਦਰ ਹੁੰਦਾ ਹੈ, ਉਹ ਛਾਲ ਮਾਰ ਕੇ ਦੂਜੀ ਬੈਟਰੀ ਨਾਲ ਲੈ ਕੇ ਜਾਂਦਾ ਹੈ। ਲੇਕਿਨ ਪੁਲਿਸ ਨਾਲ ਤਾਲਮੇਲ ਕੀ ਰਿਹਾ ਪਰਿਵਾਰ ਦਾ, ਗੱਲਬਾਤ ਕਰਦੇ। ਕੀ ਨਾਮ ਹੈ?
ਮੇਰਾ ਨਾਮ ਜਗਦੀਸ਼ ਕੁਮਾਰ ਹੈ।
ਜਗਦੀਸ਼ ਜੀ, ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ ਇਸ ਕਬਾੜ ਦਾ?
ਹਾਂ ਤਾਂ 20 ਸਾਲ ਹੋ ਗਏ ਘੱਟੋ ਘੱਟ।
ਕਿੰਨੀ ਵਾਰੀ ਚੋਰੀ ਹੋ ਚੁੱਕੀ ਹੈ?
ਚੋਰੀ ਤਾਂ ਸਾਡੇ ਕਈ ਵਾਰੀ ਹੋ ਚੁੱਕੀ ਹੈ, ਪੰਜ ਛੇ ਵਾਰੀ ਚੋਰੀ ਹੋ ਚੁੱਕੀ, ਘਰੋਂ ਵੀ ਹੋ ਚੁੱਕੀ ਹੈ, ਤਿੰਨ ਚਾਰ ਵਾਰੀ ਤਾਂ ਅਸੀਂ ਕੈਮਰੇ 'ਚ ਫੜੀ ਹੈ, ਜਿਹੜੀ ਨਹੀਂ ਰਿਕਾਰਡ ਹੋਈ ਉਹ ਪਤਾ ਨਹੀਂ ਕਿੰਨੀ ਵਾਰੀ ਕਰ ਗਏ ਅੰਦਰ ਚੋਰੀ।
ਲੇਕਿਨ ਜਦੋਂ ਪਿਛਲੀ ਵਾਰੀ ਚੋਰ ਫੜੇ ਸੀ, ਤੁਸੀਂ ਆਪ ਘਰ ਜਾ ਕੇ ਫੜੇ ਸੀਗੇ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ? ਸਪਸ਼ਟੀਜਨਕ ਕਾਰਵਾਈ ਸੀ?
ਚੋਰ ਅਸੀਂ ਫੜਿਆ ਇੱਕ, ਉਹਦੇ ਘਰੋਂ ਬੋਰੀ ਮਿਲ ਗਈ ਤਾਂਬੇ ਦੀ, ਬੋਰੀ ਮਿਲ ਗਈ ਤੇ ਦੂਜਾ ਚੋਰ ਇੱਕ ਗਲੀ 'ਚ ਹੀ ਪਲਾਟ 'ਚ ਸੁੱਟ ਕੇ ਭੱਜ ਗਿਆ ਸੀ ਤੇ ਉਹ ਵੀ ਅਸੀਂ ਲੱਭਦੇ ਰਹੇ, ਉਹ ਵੀ ਬੋਰੀ ਲੱਭ ਗਈ ਤੇ ਰਬੜ ਲਿਖਾਈ, ਪੁਲਿਸ ਨੂੰ ਬੰਦਾ ਵੀ ਫੜਾਤਾ ਉਹਨਾਂ ਨੇ, ਦੂਜੇ ਦਿਨ ਸਵੇਰੇ ਛੱਡਤਾ ਜੀ ਉਹਨੂੰ, ਉਸੇ ਦਿਨ ਹੀ ਸਵੇਰੇ ਛੱਡਤਾ।
ਮਤਲਬ ਚੋਰ ਨੂੰ ਫੜਾਇਆ, ਚੋਰ ਨੂੰ ਉਸੇ ਦਿਨ ਛੱਡਤਾ, ਕਿ ਅੱਗੇ ਕਾਰਵਾਈ ਕੋਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਜੀ। ਫਿਰ ਇੱਕ ਦਿਨ ਛੱਡ ਕੇ ਫਿਰ ਚੋਰੀ ਕਰ ਗਿਆ। ਫਿਰ ਅਸੀਂ ਗਏ, ਉਹ ਬੰਦੇ ਨੂੰ ਵੀ ਅਸੀਂ ਕਿਹਾ ਕਿਉਂ ਛੱਡਿਆ, ਫਿਰ ਉਹਨੂੰ ਫੜ ਕੇ ਲਿਆਏ, ਉੱਤੇ 109 ਦਾ ਪਰਚਾ ਪਾਤਾ ਇਹਨਾਂ ਨੇ।
ਬਸ।
109 ਦਾ ਪਾ ਕੇ ਛੱਡਤਾ ਜੀ। ਤੇ ਫਿਰ ਅਸੀਂ ਕਿਹਾ ਭਾਈ ਸਾਡਾ ਮਾਲ ਮੂਲ ਬਰਾਮਦ ਕਰ ਦਿਓ, ਕੁਛ ਨਹੀਂ ਇਹਨਾਂ ਨੇ ਕੀਤਾ। ਦੁਬਾਰਾ ਫਿਰ ਬੰਦਾ ਚੋਰੀ ਕਰ ਗਿਆ, ਅਸੀਂ ਕਿਹਾ ਉਹ ਬੰਦੇ ਨੂੰ ਫੜੋ ਤੇ ਮੁੰਡੇ ਮਹੱਲੇ ਵਾਲੇ ਚੱਲ ਗਏ ਉਹਦੇ ਘਰ, ਘਰ ਵੀ ਪਤਾ ਸੀ ਤੇ ਉਹਦੇ ਘਰ ਗਏ ਜੀ ਤੇ ਅੱਗੋਂ ਉਹਦੀ ਮਾਂ ਕਹਿੰਦੀ ਤੁਸੀਂ ਸਾਡੇ ਘਰ ਆ ਗਏ, ਅਸੀਂ ਰਬੜ ਲਿਖਾਵਾਂਗੇ। ਤੇ ਉਹ ਕਹਿੰਦਾ ਭਾਈ ਜੇ ਉਹਨਾਂ ਦੇ ਪਰਚਾ ਆਏਗਾ ਫਿਰ ਤੁਹਾਡੇ ਵੀ ਪਰਚਾ ਕਰਾਂਗੇ।
ਤੁਹਾਡੇ ਤੇ ਕਿਸ ਚੀਜ਼ ਦਾ?
ਵੀ ਤੁਸੀਂ ਉਹਨਾਂ ਦੇ ਘਰ ਗਏ ਪੁੱਛਣ ਕਿ ਉਹਨਾਂ ਦੇ ਘਰ ਕਿਉਂ ਗਏ?
ਕਿਉਂਕਿ ਡਿਊਟੀ ਤੁਹਾਡੀ ਨਿਭਾ ਦਿੱਤੀ ਅਸੀਂ, ਚੋਰ ਅਸੀਂ ਲੱਭ ਲਿਆ ਤੇ ਸਾਡੇ ਤੇ ਕਾਰਵਾਈ।
ਉਹੀ ਅਸੀਂ ਘਰ ਗਏ, ਸਾਡਾ ਲੱਖ ਰੁਪਏ ਦਾ ਮਾਲ ਮਿਲ ਗਿਆ, ਜੇ ਨਾ ਜਾਂਦੇ ਉਹ ਵੀ ਗਿਆ।
ਤੇ ਇਸ ਕਰਕੇ ਉਹ ਸਾਨੂੰ ਡਰਾਉਂਦੇ ਵੀ ਤੁਸੀਂ ਕਾਰਵਾਈ ਉਹਨਾਂ ਤੇ ਕਿਉਂ ਕਰ ਰਹੇ ਹੋ।
ਮਤਲਬ ਤੁਸੀਂ ਹੁਣ ਪੁਲਿਸ ਤੋਂ ਕਾਰਵਾਈ ਦੀ
ਅਸੀਂ ਇਸੇ ਕਰਕੇ ਸਾਡਾ ਰਾਤੀ ਫਿਰ ਚੋਰੀ ਹੋ ਗਈ ਹੈ, ਇਸੇ ਕਰਕੇ ਸਾਡਾ ਦਿਲ ਨਹੀਂ ਕਰਦਾ ਉੱਥੇ ਜਾਣ ਨੂੰ।
ਮਤਲਬ ਹੁਣ ਚੋਰੀ ਕਰਾਈ ਜਾਓਗੇ, ਕੰਪਲੇਂਟ ਨਹੀਂ ਕਰਾਉਂਗੇ?
ਹਾਂ, ਉਹੀ ਤੇ ਗੱਲ ਹੈ ਨਾ, ਸਾਡੀ ਸੁਣਵਾਈ ਨਹੀਂ ਹੋ ਰਹੀ, ਅਸੀਂ ਕੀ ਕਰੀਏ ਦੱਸੋ।
ਮਤਲਬ ਕੰਪਲੇਂਟ ਨਹੀਂ ਕਰਵਾਣੀ, ਚੋਰ ਚੋਰੀ ਕਰ ਗਿਆ, ਇਹਦਾ ਦਾ ਜੋ ਵੀ ਹੋਏਗਾ ਉਹਦਾ ਦੇ ਹੌਸਲੇ ਬੁਲੰਦ ਹੋ ਜਾਣਗੇ।
ਪਤਾ ਗੱਲ ਕੀ ਹੈ ਜੀ, ਆਪਾਂ ਥਾਣੇ ਜਾਂਦੇ, ਸਾਨੂੰ ਡਰਾਉਂਦੇ ਨੇ ਉਲਟਾ। ਉਹ ਕਹਿੰਦੇ ਨੇ ਤੁਹਾਡੇ ਤੇ ਐਕਸ਼ਨ ਪਾਉਂਦੇ, ਤੁਹਾਡੇ ਤੇ ਪਰਚਾ ਪਾਉਂਦੇ, ਚੋਰਾਂ ਨੂੰ ਕੁਝ ਨਹੀਂ ਕਹਿਣਾ। ਚੋਰ ਸਾਡੇ ਕੋਲ ਕਰਦੇ, ਕਹਿੰਦੇ ਆਪਾਂ 27,000 ਪੁਲਿਸ ਵਾਲਿਆਂ ਨੂੰ ਦਿੱਤਾ ਵਾ ਤੇ ਉਹਨਾਂ ਨੇ ਛੱਡਤਾ। ਉਹਦੀ ਵੀਡੀਓ ਵੀ ਪਈ ਹੈ, ਚੋਰ ਦੀ ਪਈ ਹੈ, ਚੋਰ ਦੇ ਘਰ ਵੀ ਪਤਾ ਹੈ, ਦੋਨਾਂ ਚੋਰਾਂ ਦੇ ਘਰ ਪਤਾ ਹੈ, ਫਿਰ ਚੋਰੀ ਕਰੀ ਜਾਂਦੇ ਨੇ, ਪੁਲਿਸ ਵਾਲੇ ਛੱਡੀ ਜਾਂਦੇ ਨੇ।
ਚੋਰ ਖੁਦ ਕਹਿ ਰਿਹਾ।
ਪੁਲਿਸ ਵਾਲੇ ਕਹਿੰਦੇ ਉਹ ਮੁੰਡੇ ਨਸ਼ਾ ਕਰਦੇ ਤਾਂ ਕਰਕੇ ਛੱਡ ਦਿੰਦੇ, ਸਾਡੇ 'ਚ ਮਰ ਨਾ ਜਾਵੇ ਸਾਡੇ ਥਾਣੇ ਆ ਕੇ। ਕਹਿੰਦੇ ਆਪਾਂ ਛੱਡ ਦਿੰਦੇ ਆ।
ਨਹੀਂ, ਅਗਰ ਫਿਰ ਇਹਦਾ ਛੱਡ ਦੇਣਗੇ, ਮਤਲਬ ਇਲਾਕਾ ਪੂਰ ਵੀ ਸੇਫ ਹੀ ਨਹੀਂ ਰਹੇਗਾ, ਚੋਰੀਆਂ ਹੁੰਦੀਆਂ ਰਹਿਣਗੀਆਂ।
ਹੁਣ ਪਤਾ ਕੀ, ਹੁਣ ਆਪਾਂ ਕੁਝ ਕਰ ਵੀ ਨਹੀਂ ਸਕਦੇ ਨਾ, ਹੁਣ ਪੁਲਿਸ ਵਾਲੇ ਸਾਡੀ ਸੁਣਵਾਈ ਨਹੀਂ ਹੈਗੀ ਕੋਈ
ਸਾਡੇ ਆਲੇ ਦੁਆਲੇ ਵੀ ਕਿੰਨੀਆਂ ਹੋ ਗਈਆਂ।
ਲੇਕਿਨ ਬਾਈ ਜੀ, ਨਵੇਂ ਐਸਐਚਓ ਨੂੰ ਮਿਲ ਕੇ ਆਓ, ਏਸੀਪੀ ਬੈਠੇ, ਏਡੀਸੀਪੀ ਬੈਠੇ ਨੇ, ਪੁਲਿਸ ਕਮਿਸ਼ਨਰ Ludhiana ਬੈਠੇ ਨੇ।
ਜਾ ਕੇ।
ਤੁਸੀਂ ਚੱਲੋਗੇ ਸਾਡੇ ਨਾਲ?
ਮੈਂ ਤਾਂ ਜਾਊਂਗਾ। ਅਗਰ ਤੁਸੀਂ ਕਾਰਵਾਈ ਕਰਨ ਨੂੰ ਮੰਗ ਕਰ ਰਹੇ ਹੋ ਤਾਂ ਕਾਰਵਾਈ ਹੋਊਗੀ।
ਚਲੋ ਫਿਰ ਆ ਚੱਲਦੇ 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 ਪਏ
ਆਪਾਂ ਤਾਂ ਕਰਦੇ ਨੇ, ਆਪਾਂ ਘੱਟੋ ਘੱਟ 10 ਚੱਕਰ ਪੁਲਿਸ ਵਾਲੇ ਚੱਕਰ ਡੇ। ਆਪਾਂ ਉਹਨਾਂ ਨੂੰ ਘਰ ਵੀ ਦਿਖਾਤਾ, ਉਹਨਾਂ ਨੇ ਸਾਨੂੰ ਐਡਰੈਸ ਇਹ ਨਹੀਂ ਕਿਹਾ ਪੁਲਿਸ ਵਾਲੇ ਨੇ ਕਿ ਸਾਡੇ ਨਾਲ ਚਲੋ ਘਰੇ। ਆਪਾਂ ਉਹਨਾਂ ਨੂੰ ਕਿਹਾ ਸਾਡੇ ਨਾਲ ਘਰੇ ਚਲੋ, ਉਹ ਜਾਂਦੇ ਹੀ ਨਹੀਂ, ਕੁਝ ਨਹੀਂ ਕਰਦੇ। ਉਹ ਕਹਿੰਦੇ ਤੁਹਾਡੇ ਤੇ ਐਕਸ਼ਨ ਕਰਾਂਗੇ ਆਪਾਂ।
ਕਿਸ ਚੀਜ਼ ਦਾ?
ਉਹ ਕਿ ਤੁਸੀਂ ਉਹਨਾਂ ਦੇ ਘਰੇ ਕਿਉਂ ਚਲੇ ਗਏ?
ਉਹਨਾਂ ਨੇ ਪੈਸੇ ਲੈ ਲਏ, ਪੈਸੇ ਖਾ ਲਏ ਆ।
ਆਪਾਂ ਘੱਟੋ ਘੱਟ 10 ਵਾਰੀ ਤਰਲੇ ਕੀਤੇ, ਭਾਈ ਤੁਸੀਂ ਜਾਓ, ਸਾਡਾ ਮਾਲ ਬਰਾਮਦ ਕਰਾਵੋ। ਉਹ ਕਹਿੰਦੇ ਤੁਸੀਂ ਆਪ ਕਿਉਂ ਗਏ? ਉਹ ਕਹਿੰਦੇ ਆਪਾਂ ਨਹੀਂ ਜਾਣਾ, ਸਿੱਧੀ ਜੀ ਗੱਲ ਹੈਗੀ ਆ।
ਅਦਾ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਪੁਲਿਸ ਵਾਲੇ ਨੇ ਪੈਸੇ ਖਾਦੇ ਨੇ? ਕਿ ਕੌਣ ਕਹਿ ਰਿਹਾ ਵਾ?
ਹੈਗਾ, ਵੀਡੀਓ ਹੈਗੀ ਹੈ, ਚੋਰ ਖੁਦ ਕਹਿ ਰਿਹਾ, ਕਹਿੰਦਾ ਮੈਂ
ਸਾਡੇ ਕੋਲ ਵੀਡੀਓ ਹੈਗੀ ਜੀ ਪ੍ਰੋਪਰ ਚੋਰਾਂ ਦੀ ਵੀਡੀਓ ਹੈਗੀ ਆ।
ਚੋਰ ਕੀ ਕਹਿ ਰਿਹਾ?
27,000 ਰੁਪਏ ਦਿੱਤੇ ਮੈਂ ਪੁਲਿਸ ਵਾਲਿਆਂ ਨੂੰ, ਮੈਨੂੰ ਛੱਡਤਾ।
ਚੋਰ ਜਿਹੜਾ ਚੋਰ ਕਰ ਗਿਆ ਸੀ ਨਾ, ਜਿਹਦੇ ਤੇ ਪਰਚਾ ਗਿਆ ਸੀ 109 ਦਾ ਪਰਚਾ, ਉਹ ਆਪੇ ਆਇਆ ਸੀ ਸਾਡੀ ਦੁਕਾਨ ਤੇ। ਉਹ ਕਹਿੰਦਾ ਸੀ ਮੈਂ ਦੂਜੇ ਚੋਰ ਨੂੰ ਫੜਾ ਦੂੰਗਾ, ਤੇ ਉਹਦੀ ਆਪਾਂ ਵੀਡੀਓ ਬਣਾ ਲਈ ਲੁੱਕ ਕੇ।
ਤੁਸੀਂ ਬੈਠੋ।
ਤੇ ਉਹ ਚੋਰ ਨੇ ਆਪਣੇ ਮੂੰਹੋਂ ਕਿਹਾ ਕਿ ਮੈਂ 27,000 ਪੁਲਿਸ ਨੂੰ ਦਿੱਤਾ, ਪੁਲਿਸ ਵਾਲੇ ਨੇ ਹਲਕਾ ਪਰਚਾ ਪਾਤਾ ਤੇ ਪੁਲਿਸ ਵਾਲੇ ਨੇ ਮੈਨੂੰ ਛੱਡ ਵੀ ਦਿੱਤਾ।
ਮਤਲਬ ਤੁਸੀਂ ਅਰੀ ਤੁਸੀਂ ਵੀਡੀਓ ਬਣਾਈ ਹੋਈ ਹੈ?
ਕਹਿੰਦੇ ਨੇ ਮੈਨੂੰ ਹਾਂਜੀ, ਲੁਕੋ ਕੇ ਵੀਡੀਓ ਬਣਾ ਲਈ ਸੀ ਮੁੰਡੇ ਨੇ।
ਆਹ ਵੀਡੀਓ ਹੈਗੀ ਆ, ਲੁਕੋ ਕੇ ਚੋਰੀ ਚੱਪੇ ਬਣਾ ਲਈ ਸੀ ਅਸੀਂ।
ਉਹ ਚੋਰ ਨੇ ਸਾਨੂੰ ਕਿਹਾ ਕਿ ਸਾਨੂੰ ਪੁਲਿਸ ਵਾਲੇ ਨੇ ਹੱਥ ਤੱਕ ਨਹੀਂ ਲਾਇਆ। ਕਹਿੰਦਾ ਮੈਨੂੰ 27,000 ਰੁਪਏ ਦਿੱਤਾ ਵਾ ਪੁਲਿਸ ਵਾਲਿਆਂ ਨੂੰ।
ਦਿਖਾਓ ਵੀਡੀਓ ਕਿੱਥੇ ਆ?
ਦਿਖਾਈ ਜਰਾ।
ਵੀਡੀਓ ਸਰੇਆਮ ਬੋਲ ਰਿਹਾ ਚੋਰ।
ਹੋਰ ਕੀ, ਇੱਥੇ ਹੀ ਐਸੀ ਜਗ੍ਹਾ ਤੇ ਖੜਾ ਸੀ,
ਸ਼ਰੇਆਮ ਹੀ ਬੋਲ ਰਿਹਾ ਜੀ।
ਹਾਂਜੀ।
ਐਸੀ ਜਗ੍ਹਾ ਤੇ ਖੜਾ ਸੀ, ਆਪਣੇ ਆਪ ਹੀ ਆ ਗਿਆ ਛੁੱਟ ਕੇ ਜੇਲ੍ਹ ਤੋਂ। ਸਾਨੂੰ ਕਹਿੰਦਾ ਮੇਰੇ ਕੋਲ ਗਲਤੀ ਹੋ ਗਈ ਜੀ, ਮੇਰੇ ਤੇ ਮੈਂ ਐਸਾ ਕਰ ਦਿਆ, ਮੈਂ ਇੰਨੇ ਪੈਸੇ ਦਿੱਤੇ, ਪੁਲਿਸ ਨੇ ਮੈਨੂੰ ਛੱਡਤਾ।
ਕਿਉਂਕਿ ਚੋਰੀਆਂ ਜਿਹੜੀਆਂ ਤੁਸੀਂ ਬਰਦਾਸ਼ਤ ਕਰ ਲਓਗੇ?
ਇਹ ਗਲੀ 'ਚ ਕਿੰਨੀ ਹੋ ਗਈ ਸਾਡੇ 'ਚ,
ਭਾਈ ਇਹਨਾਂ ਦੇ ਹੈਗੇ 40-50 ਜਣੇ ਦਾ ਗਰੁੱਪ ਹੈਗਾ। ਚੋਰ ਨੇ ਸਾਨੂੰ ਖੁਦ ਕਿਹਾ ਵਾ, ਕਹਿੰਦਾ ਭਾਈ ਤੁਸੀਂ ਆਪਣੇ ਗੇਟ ਗਰਿੱਲਾ ਪੱਕੇ ਕਰਾਓ, ਸਾਡਾ ਕੋਈ ਭਰੋਸਾ ਨਹੀਂ ਹੈ।
ਐਸੇ ਇਲਾਕੇ ਘੁੰਮਦੇ ਰਹਿੰਦੇ ਨੇ। ਇਸ ਦੇਖੋ ਕਿ ਸਾਰੇ ਪਾਸੇ ਹੈਗਾ।
ਕਹਿੰਦੇ ਸਾਡੀ ਕੋਈ ਆਪਾਂ ਨਸ਼ਾ ਪੱਤਾ ਕੀਤਾ ਹੁੰਦਾ, ਜਿੱਥੇ ਮਰਜ਼ੀ ਵੜ ਜਾਈਏ। ਹੁਣ ਚਾਰ ਮਕਾਨ ਟੱਪ ਕੇ ਆਏ, ਕੱਲ ਨੂੰ ਕੋਈ ਜਨਾਨੀ ਦੇਖ ਲੇ, ਤਾਂ ਚੋਰ ਮਾਰ ਦੇਣਗੇ, ਚਾਕੂ ਚੁੱਕੂ ਸਾਰੇ ਹੁੰਦੇ ਆ।
ਹਥਿਆਰ ਉਹਨਾਂ ਕੋਲ ਹੁੰਦੇ ਆ, ਹਥਿਆਰ ਸਭ ਕੁਝ ਹੁੰਦੇ।
ਕੱਲ ਨੂੰ ਕੱਲੀ ਕੱਲੀ ਜਨਾਨੀ ਹੋਵੇ ਤਾਂ ਚਾਕੂ ਮਾਰ ਦੇਣਗੇ ਆਰਾਮ ਨਾਲ।
ਚੋਰ ਰਾਤ ਨੂੰ 3 ਵਜੇ ਬੰਦੇ ਫੜੇ, ਇਹ ਨਹੀਂ ਪੁਲਿਸ ਨੇ ਸ਼ਾਬਾਸ਼ ਦਿੱਤੀ ਵੀ ਤੁਸੀਂ ਚੋਰ ਫੜ ਲਏ ਆ। ਰਾਤੀ 3 ਵਜੇ ਹਥਿਆਰ ਕੋਲ ਹੁੰਦੇ ਉਹਨਾਂ ਦੇ।
ਮਤਲਬ ਪੁਲਿਸ ਦਾ ਕੰਮ ਕੀਤਾ ਤਾਂ ਵੀ ਪੁਲਿਸ ਨੇ ਛੱਡਤਾ।
ਹਾਂ, ਅੱਧੀ ਰਾਤ ਨੂੰ 3 ਵਜੇ ਸੁੰਨਸਾਨ ਗਲੀ ਸੀ, ਅਸੀਂ ਭੱਜੇ ਇੱਥੋਂ।
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਕ ਮਿੰਟ।
लेकिन यो थोड़ा पागल रहा, वो तो देखो हट्टा कट्टा है, मानने की बात, उसके पीछे कोई टेंशन नहीं है।
तो पकड़ा दे इसको, जल्दी पकड़ा देगा तो जल्दी काम हो जाएगा।
पकड़वाया तो बाबूजी, उसके तो तुम्हें पता है, उनका कारोबार भी सही है, बाकी थोड़ा बताऊं घर बार अपना है। हमारा चाचा बस थोड़ा मजबूर।
ये दो चार बंदे को बोल कहाँ कहाँ घूमता है।
नहीं बस देखो तो हम ही करा सकते हैं।
आर्ट मिक्सचर का माल क्या रेट बिका बाबूजी? आपका माल 730 रुपए किलो तो बिका मिक्सचर। और भाई हाँ, कलैया का बिका 630 रुपए किलो।
किसको दिया इधर?
ये चंडीगढ़ रोड पे बिका माल आपका।
ਉੱਥੇ ਵੇਚਿਆ ਉਹ ਵੀ।
क्या नाम है उसका जी?
ਮਤਲਬ ਲੇਕਿਨ ਆ ਵੀਡੀਓ ਅਸੀਂ ਨਾਲ ਚਲਾਵਾਂਗੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੈਟਿੰਗ ਕੀਤੀ ਇਸ ਚੋਰ ਨੇ ਇਹਨਾਂ ਦੇ ਕਹਿਣ ਦੇ ਮੁਤਾਬਿਕ। ਲੇਕਿਨ ਪੁਲਿਸ ਤੋਂ ਭਰੋਸਾ ਉੱਠ ਚੁੱਕਾ ਹੈ। ਲੇਕਿਨ ਅਸੀਂ ਕਹਿ ਰਹੇ ਹਾਂ ਕਿ ਪੁਲਿਸ ਲਾਅ ਐਂਡ ਆਰਡਰ ਸੰਭਾਲਣ ਵਾਸਤੇ ਹੈ। ਇੱਕ ਵਾਰੀ ਬਾਈ ਜੀ ਜਾ ਕੇ ਆਓ ਤੇ ਮੈਨੂੰ ਜੋ ਜਾਓਗੇ ਕੰਪਲੇਂਟ ਦੀ ਕਾਪੀ ਜਿਹੜੀ ਹੋਊਗੀ ਸਾਨੂੰ ਦੱਸਿਓ ਕਿਹਦੇ ਕੋਲ ਮਾਰਕ ਹੋਈ ਹੈ, FIR ਜ਼ਰੂਰ ਦਰਜ ਕਰਾਵਾਂਗੇ।
ਠੀਕ ਹੈ ਸਰ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਇਹਨਾਂ ਦੇਖੋ ਨਾਮ ਹੀ ਦੱਸਿਆ ਵੀ ਕਿਹੜੀ ਦੁਕਾਨ ਤੇ ਮੈਂ ਮਾਲ ਵੇਚਿਆ, ਇਹ ਸਾਰਾ ਕੁਝ ਦੱਸ ਰਿਹਾ, ਫਿਰ ਵੀ ਕੋਈ ਕਾਰਵਾਈ ਨਹੀਂ ਹੈਗੀ।
ਬਿਲਕੁਲ, ਆ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਵੀਡੀਓ ਨਾਲ ਚੱਲ ਰਹੀ ਹੈ, ਉਸ ਚੋਰ ਦੀ ਹੈ ਜਿਹਨੇ ਚੋਰੀ ਪਹਿਲੇ ਕੀਤੀ ਸੀ। ਉਸਨੇ ਖੁਦ ਮੰਨਿਆ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਸੈਟਿੰਗ ਹੋ ਗਈ ਸੀ, ਮੈਨੂੰ ਹੱਥ ਤੱਕ ਨਹੀਂ ਲਗਾਇਆ ਗਿਆ। ਲੇਕਿਨ ਅੱਜ ਨੂੰ ਰਾਤ ਨੂੰ, ਕੱਲ ਰਾਤ ਨੂੰ ਦੁਬਾਰਾ ਚੋਰੀ ਹੁੰਦੀ ਹੈ ਦੋ ਬੈਟਰੀ। ਪਹਿਲੇ ਲੱਖਾਂ ਦੀ ਚੋਰੀ ਹੁੰਦੀ ਹੈ, ਉਸ ਤੋਂ ਬਾਅਦ ਕੱਲ ਦੋ ਬੈਟਰੀ ਚੋਰੀ ਹੋ ਜਾਂਦੇ ਨੇ। Ludhiana ਦੇ ਵਿੱਚ ਹੋ ਕੀ ਰਿਹਾ ਵੇ ਕਿ ਪੁਲਿਸ ਚੋਰਾਂ ਨੂੰ ਮਾਤ ਦੇ ਰਹੇ ਨੇ ਕਿ ਚੋਰ ਫੜਾਣ ਵੀ, ਚੋਰੀ ਜਿਨ੍ਹਾਂ ਦੇ ਘਰਾਂ 'ਚ ਹੋਈ ਹੈ ਜਾਂ ਦੁਕਾਨਾਂ ਦੇ ਵਿੱਚ ਹੋਈ ਹੈ, ਉਹ ਚੋਰ ਨੂੰ ਫੜਾਣ ਵੀ ਤਾਂ ਚੋਰ ਦੇ ਉੱਤੇ ਕਾਰਵਾਈ ਨਾ ਕੀਤੀ ਜਾਵੇ। ਆਖਿਰ ਕਿਸ ਤਰ੍ਹਾਂ ਪੰਜਾਬ ਜਾ ਰਿਹਾ ਕਿ ਐਸੇ ਚੋਰ ਜਿਹੜੇ ਨੇ ਉਹਨਾਂ ਨੂੰ ਐਸੀ ਸਜ਼ਾ ਦਿੱਤੀ ਜਾਵੇ ਕਿ ਕਿਸੇ ਦੇ ਘਰ ਦੇ ਵਿੱਚ ਚੋਰੀ ਕਰਨ ਤੋਂ ਪਹਿਲੇ ਪੁਲਿਸ ਦਾ ਖੌਫ ਸੋਚਣ, ਪੁਲਿਸ ਦੀ ਵਰਦੀ ਦਾ ਖੌਫ ਸੋਚਣ, ਕਿ ਪੁਲਿਸ ਦੀ ਵਰਦੀ ਦਾ ਇੰਨਾ ਖੌਫ ਹੋਣਾ ਚਾਹੀਦਾ ਕਿ ਚੋਰਾਂ ਨੂੰ ਕਿ ਅਗਰ ਪੁਲਿਸ ਦੀ ਗੱਡੀ ਕੋਲੋਂ ਲੰਘ ਜੇ ਤਾਂ ਚੋਰ ਜਿਹੜੇ ਨੇ ਹੱਥਾਂ ਪੈਰੀਂ ਪਾ ਕੇ ਭੱਜ ਜਾਣ। ਹੁਣ ਦੇਖਦੇ ਹਾਂ ਕਿ ਕਾਰਵਾਈ ਇਹਨਾਂ ਦੀ ਕੀ ਹੁੰਦੀ ਹੈ, ਕੀ ਨਹੀਂ ਹੁੰਦੀ ਹੈ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.
तेरे से पुलिस वाले कितने पैसे लिए?
कौन से वाले नहीं? अरे मैं यहाँ लगे हमारे 27,000 रुपये।
27,000 पुलिस वाले ले लिए।
हाँ, तीन जन बंदों ने लिए ना, दो बारी छोड़ा और अंदर ले गए ना। <laughs> वो हाँ, 27 ले गए इधर।
27,000 ले लिए।
और अब जमानत तो पता नहीं कितने दिए मुंडे ने, उसका पता नहीं लगा, बोल भी नहीं रहे घर वाले कोई भी। हाँ जी, क्या करूँ, बस होगी गलती भी नहीं करने का बाबू ये था ना।
अब उसको बोल माल दे दे वापस।
तो छोड़ देंगे सर, छोड़ देंगे उसको।
माल दे दे तो छोड़ देंगे।
अच्छा, अगले दिन वो भी तंबा निकाल के बाबू जी।
छोड़, माल भी ना दे। एक मिनट। एक मिनट, मेरी बात सुनो।
वो पूरी बता रहे थे आप, अगले दिन फिर ले गया निकाल के।
लेके गया।
और क्या?
अच्छे जी।
इसको कह दो मिल एक मिनट, उसको क्या माल बता दे कहाँ बेचा, उसको भी छोड़ देंगे माल, हम दुकानदार से ले लेंगे।
एक दिन छोड़ के अगले दिन आए पहले।
मेरी बात सुनो।
हम दुकान माल से ले लेंगे, जहाँ बेचा ना उसको कहे हमारे साथ चल, इधर बेचा है, तो हम खुद ही उठा लेंगे, उसको भी छोड़ देंगे।
ਮੇਰੀ ਗੱਲ ਸੁਣੋ।
फिर खींचे फिरेंगे।
अरे इधर।
हाँ, हम फिर खींचे फिरेंगे कहाँ बेचा।
मेरी बात सुनो, पहले दिन तो तुमने चढ़ाया था, अगले दिन कितना चढ़िया वो फिर?
ਕੱਲਾ ਚੜਿਆ।
मैं कल्ला चढ़ा उस दिन तो।
ਕੱਲਾ ਹੀ ਸੀ ਉਹ, ਕੱਲਾ ਹੀ ਸੀ ਕੈਮਰੇ 'ਚ।
हाँ, मेरे तो ताला लगा दिया, मेरे घर वालों ने बाहर निकलने नहीं दिया मुझे।
ਯਾਰ ਮੇਨ ਸ਼ਾਰ ਉਹੀ ਸੀ ਮਾਲ ਦਾ ਯਾਰ।
ਹਾਂ, ਉਹ ਮੇਨ ਉਹੀ ਸੀਗਾ।
ਉਹਦਾ ਪਜਾਮਾ पहन रखा था जी उसने।
ਥੋੜਾ ਲੰਬਾ।
है ना, कुर्ता
ਕੁਰਤਾ ਪਜਾਮਾ ਪਾਇਆ।
तुम्हें कैसे पता कुर्ता में पाना?
मुझे बोले के दफ्तर पर वहीं मिला था परसों रात को ही। हाँ, मैं कहा घर नहीं जाता कहने के ना।
ਕੌਣ ਦੱਸ ਰਿਹਾ? ਹਾਂ।
उस दिन का कुर्ता में बदला नहीं उसने?
हाँ, उस दिन रात को बदल, घर से बदल के आया।
ਵੀਡੀਓ।
उस दिन के बाद नहीं बदला।
ਟਿੱਬਾ ਚੌਂਕ ਤਲਵਾਰ ਪੀਸ ਦੇ ਕੋਲ ਕੋਈ ਚੋਰੀ ਦੀ ਹੋਈ ਹੋਣੀ ਹੈ ਕੱਲ ਤੇ ਦਰਖਾਸਤ ਲਿਖਾਣ ਆਏ ਹੋਣਗੇ ਕੱਲ ਤੁਹਾਡੇ ਕੋਲ। ਸਰ, ਮਾਮਲਾ ਦੇਖਿਆ ਤੁਸੀਂ ਕੀ ਹੈ?
ਇੱਕ ਹਾਈ ਕੋਰਟ ਦਾ ਮੈਟਰ ਆ, ਉਸ ਤੋਂ ਬਾਅਦ ਦੇਖਦੇ ਆਂ ਵੀਰੇ। ਇੱਧਰ ਹਾਈ ਕੋਰਟ ਦਾ ਮੈਟਰ ਜ਼ਰੂਰੀ ਆ, ਉਸ ਤੋਂ ਬਾਅਦ ਦੇਖਾਂਗੇ। ਉਹ ਕਹਿੰਦੇ ਵੀ ਸਾਡੇ ਚੋਰੀ ਕਰਕੇ ਗਏ ਆ।
ਹਾਂਜੀ।
ਹਾਂ, ਉਹਦੇ ਵਿੱਚ ਦੋ ਨਾਂ ਲੈਂਦੇ ਆ ਬੰਦਿਆਂ ਦੇ, ਉਹ ਚੱਕ ਕੇ ਲਿਆ ਕੇ ਫੇਰ ਵੈਰੀਫਾਈ ਹੋਵਾਂਗੇ ਤੇ ਕੀ ਚੋਰੀ ਕੀਤਾ ਜੀ।
ਜੀ ਬਿਲਕੁਲ। ਕੋਈ ਸੀਸੀਟੀਵੀ ਫੁਟੇਜ ਹੱਥ ਲੱਗੀ ਸਰ ਤੁਹਾਡੇ ਜਿਹੜੀ ਉਹਨਾਂ ਕੋਲ ਸੀਗੀ?
ਨਹੀਂ, ਮੈਂ ਸਾਡੇ ਕੋਲ ਨਹੀਂ ਲੱਗੀ ਜੀ, ਉਹ ਦੇਣਗੇ ਜੀ ਬਾਅਦ ਚ।
ਚਲੋ, ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ।
ਹਾਂਜੀ।